ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ। ਆ ਆਪਣੇ ਕੋਲ ਮਸ਼ੀਨ ਆਈ ਸੀਗੀ ਪਿੰਡ ਕੱਲੋ ਤੋਂ, ਲਗਭਗ 30 ਕਿਲੋਮੀਟਰ ਦੂਰ ਹੋਣਾ। ਰਿਪੇਅਰ ਕੀਤੀ ਆ ਤੇ ਪ੍ਰੋਬਲਮ ਵਾਹਵਾ ਦੇ ਰਹੀ ਸੀ। ਬਾਕੀ ਬਾਈ ਵਰਗਿਆਂ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਵੇਂ ਹੋ ਜੀ, ਠੀਕ ਠਾਕ ਹੋ?
ਹਾਂ, ਠੀਕ ਹੈ ਜੀ।
ਠੀਕ ਆ। ਕੀ ਕੀ ਦਿੱਕਤ ਦੇ ਰਹੀ ਸੀਗੀ ਬਈ ਮਸ਼ੀਨ ਆਪਣੀ ਇਹ?
ਬਾਈ, ਇਹ ਟਰਾਲੀਆਂ ਨਹੀਂ ਭਰਦੀ ਸੀ, 15 ਤੋਂ ਵੱਧ ਬਣਾਉਂਦੀ ਨਹੀਂ ਸੀ ਦਿਨ 'ਚ।
ਠੀਕ ਆ, ਸਾਰੇ ਦਿਨ ਚ?
ਹਾਂ ਜੀ, 10 ਵਜੇ ਤੱਕ ਚਲਾਉਂਦੇ।
ਠੀਕ ਆ।
16, 17, ਬਸ 15।
ਠੀਕ ਆ। ਮੈਂ ਸੁਣਿਆ ਤੁਹਾਡੇ ਏਰੀਏ ਕੰਨੀ ਵੀ ਝਾੜ ਵੀ ਵਾਹਵਾ ਹੁੰਦਾ, ਲਾਂਗਾ ਪੂਰਾ ਹੈਵੀ ਹੁੰਦਾ ਗਾ। ਕਿੰਨੀਆਂ ਟਰਾਲੀਆਂ ਬਣਦੀਆਂ ਇੱਕ ਕਿੱਲੇ ਚੋਂ?
ਟਰਾਲੀਆਂ ਵਾਂਗੂ ਵਿੱਚ ਤਾਂ ਹੈਗਾ ਜੀ ਲਾਂਗਾ।
ਠੀਕ ਆ।
ਹਾਂਜੀ।
ਠੀਕ ਆ ਜੀ, ਤਿੰਨ ਟਰਾਲੀਆਂ ਕਿੱਲੇ ਦੀਆਂ ਬਣਦੀਆਂ, ਫਿਰ ਵੀ ਇੰਨੇ ਕੀ ਬਣਾਉਂਦੇ ਸੀ ਟਰਾਲੀਆਂ?
ਇੰਨੇ ਕੁ ਬਣਾਉਂਦੇ।
ਕਿੰਨਾ ਤੇਲ ਭਰਦੇ ਸੀ ਇੱਕ ਟਰਾਲੀ?
ਖਾ ਜਾਂਦਾ ਸੀ 4.5, 5, 5 ਨੂੰ ਮੂੰਹ ਮਾਰਦਾ ਸੀ।
ਪੰਜ ਨੂੰ ਮੂੰਹ ਮਾਰਦਾ ਸੀ। ਠੀਕ ਹੈ ਜੀ। ਆਪਾਂ ਬਾਈ ਵਰਗੇ ਮਸ਼ੀਨ ਰਿਪੇਅਰ ਕੀਤੀ ਆ। ਸਾਰਿਆਂ ਨਾਲੋਂ ਮੇਨ ਜਿਹੜੀ ਪ੍ਰੋਬਲਮ ਹੁੰਦੀ ਆ ਆਪਣਾ ਵੀ ਕਲੱਚ ਲੈਂਦਾ ਜਾਂ ਹੋਰ ਹੁੰਦਾ, ਜਾਲ ਦੀ ਪ੍ਰੋਬਲਮ ਹੁੰਦੀ ਆ ਵੀ ਆਪਣੀ ਟਰਾਲੀ ਲੇਟ ਭਰ ਰਹੀ ਆ, ਹੋਰ ਆ। ਤੇ ਬਾਕੀ ਬਾਈ ਵਰਗਿਆਂ ਦਾ ਹੋਰ ਕੰਮ ਕਰਨ ਵਾਲਾ ਸੀਗਾ, ਸਟੈਪਾਂ ਦਾ ਸੀਗਾ, ਫਿੰਗਰਾਂ ਦਾ ਸੀਗਾ, ਰੀਲ ਦਾ ਕੰਮ ਸੀ, ਜਾਲ ਦਾ ਕੀਤਾ, ਫਰ ਬਣਾਏ ਆ। ਬਾਕੀ ਜਦੋਂ ਮਸ਼ੀਨ ਚੱਲ ਪਈ, ਬਾਈ ਵਰਗਿਆਂ ਤੋਂ ਉਦੋਂ ਜ਼ਰੂਰ ਵੀਡੀਓ ਬਣਵਾਵਾਂਗੇ, ਪੁੱਛਾਂਗੇ ਵੀ ਕਿਵੇਂ ਆ। ਜਦੋਂ ਵੀ ਮਸ਼ੀਨ ਚਲਾਈ, 4 ਦਿਨ, 5 ਦਿਨ, ਹਫ਼ਤਾ ਚਲਾ ਕੇ ਵੀ ਦੱਸ ਦਿਓ ਵੀ ਭਈ ਕੀ ਰਿਵਿਊ ਆ, ਕਿੰਨੇ ਟਾਈਮ ਤੋਂ, ਠੀਕ ਆ, ਵੀ ਮਸ਼ੀਨ ਭਰਦੀ ਆ, ਕਿੰਨੀਆਂ ਟਰਾਲੀਆਂ ਤੇ। ਠੀਕ ਹੈ ਜੀ, ਠੀਕ ਆ ਬਾਈ, ਧੰਨਵਾਦ।